ਪਾਣੀ ਬਹੁਤ ਜ਼ਿਆਦਾ ਹੋ ਗਿਆ, ਝੋਨਿਆਂ ਦੀਆਂ ਵੱਟਾਂ ਟੁੱਟ ਗਈਆਂ, ਇੱਧਰ ਡੁੱਬ ਗਿਆ ਝੋਨਾ। ਆ ਜਾਓ ਬਈ, ਸ਼ੇਅਰ ਕਰ ਦਿਓ। ਹੋਰ ਪਹਿਲਾਂ ਤਾਂ ਸੁਣਾਓ ਵੀ ਕੀ ਹਾਲ ਚਾਲ ਨੇ ਸਾਰਿਆਂ ਦੇ। ਵੱਧ ਤੋਂ ਵੱਧ ਜੁੜੋ ਆਪਣੇ ਲਾਈਵ 'ਚ, ਤੁਹਾਨੂੰ ਦਿਖਾਉਣਾ ਮੀਂਹ ਦਾ ਮਾਹੌਲ, ਝੋਨਾ ਕਿਵੇਂ ਡੁੱਬਿਆ ਪਿਆ। ਇੱਧਰ ਵੱਟਾਂ ਇੱਕ ਆਹਾ ਬਾਣ ਬਈ ਦੋ ਫੁੱਟ ਨੀਵਾਂ ਝੋਨੇ ਨਾਲੋਂ, ਦੋ ਫੁੱਟ ਨੀਵਾਂ ਆਹ। ਤੇ ਤੁਸੀਂ ਦੇਖ ਲਓ ਢਾਈ ਫੁੱਟ ਪਾਣੀ ਆ ਇਸ ਟਾਈਮ। ਵੱਟ ਜਮਾ ਮਾੜੀ ਮੋਟੀ ਰਹਿ ਗਈ ਕਿਤੇ, ਸਾਰੀ ਖੁਰ ਗਈ। ਇੱਧਰ ਦੇਖ ਸਕਦੇ ਹੋ ਤੁਸੀਂ, ਇੱਧਰ ਵੀ ਆਹ ਝੋਨਾ, ਆਹ ਬਾਣ ਤਿੰਨ ਫੁੱਟ ਨੀਵਾਂ ਇੱਧਰੋਂ, ਕੁਛ ਨਹੀਂ ਦੀਂਦਾ, ਜਮਾ ਫਤਿਹ ਹੋਇਆ ਪਿਆ ਕੰਮ। ਆਹ ਪਹੀ ਆ ਦੋਸਤੋ, ਦੇਖੋ ਫੁੱਟ ਫੁੱਟ ਡੇਢ ਡੇਢ ਫੁੱਟ ਪਾਣੀ ਪਹੀ ਚ ਹੈ। ਇੱਧਰੋਂ ਆਪਣੇ ਹੈਲਪਰ ਜਾ ਰਹੇ ਨੇ, ਵੱਟਾਂ ਬੁੱਟਾਂ ਬੰਦ ਕਰਕੇ ਆਏ ਸੀ। ਇੱਧਰੋਂ ਆਪਣੀ ਕਹੀ ਜਾਂਦੀ ਹੈ ਨਾ ਤਰਦੀ। ਦੇਖ ਸਕਦੇ ਹੋ ਹਾਲਾਤ ਬਈ, ਪਿੰਡ ਚੋਟੀਆਂ, ਜ਼ਿਲ੍ਹਾ ਮਾਨਸਾ। ਇੱਥੇ ਬਈ ਪਾਣੀ ਖੜਦਾ ਵੀਹ ਕਿੱਲਿਆਂ 'ਚ ਤੇ ਪਾਣੀ ਉੱਤੋਂ ਬਹੁਤ ਜ਼ਿਆਦਾ ਆਈ ਜਾਂਦਾ ਇੱਧਰੋਂ, ਅਜੇ ਵੀ ਮੀਂਹ ਕਣੀਆਂ ਡਿੱਗੀ ਜਾਂਦੀਆਂ ਨੇ। ਤੇ ਦੇਖ ਸਕਦੇ ਹੋ ਝੋਨਾ ਝੋਨਾ ਡੁੱਬਿਆ ਪਿਆ ਬਈ। ਆਹ ਦੋ ਫੁੱਟ ਨੀਵਾਂ ਵਾਹਣ ਆ ਇਹਦੇ ਨਾਲੋਂ, ਆਹ ਉਹਦੇ ਨਾਲੋਂ ਦੋ ਫੁੱਟ ਨੀਵਾਂ। ਆਹ ਤਾਂ ਇੱਕ ਸਾਰੀ ਹੋ ਗਿਆ ਜਮਾਂ। ਆਹ ਪਹੀ ਆ ਦੋਸਤੋ, ਪਹੀ 'ਚ ਵੀ ਡੇਢ ਡੇਢ ਦੋ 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 ਫੁੱਟ ਪਾਣੀ ਆ, ਦੇਖ ਸਕਦੇ ਹੋ ਦੋ ਫੁੱਟ ਪਾਣੀ ਆ ਇਹ 'ਚ, ਇੱਕੋ ਜਿਹਾ ਹੋ ਗਿਆ ਝੋਨਾ ਜਮਾਂ। ਉਹ ਅੱਗੇ ਹੈਲਪਰ ਜਾ ਰਹੇ ਆਪਣੇ ਮੁੰਡੇ। ਅਸੀਂ ਖਾਲ ਪੱਕਾ ਖਾਲ ਆਪਣਾ, ਉਹਦੇ 'ਚ ਥੱਲੋਂ ਦੀ ਪਾਣੀ ਲੰਘਣ ਲੱਗ ਗਿਆ ਸੀ, ਗੱਟਿਆਂ ਨਾਲ ਬੰਦ ਕਰਕੇ ਆਏ, ਮੋਰਚਾ ਫਤਿਹ ਕਰਤਾ। ਕਿਉਂਕਿ ਬਈ ਪਤਾ ਕੀ ਆ, ਊਂ ਪਾਣੀ ਆਈ ਜਾਵੇ ਕੋਈ ਚੱਕਰ ਨਹੀਂ ਹੈ ਨਾ, ਜਦੋਂ ਥੱਲੋਂ ਦੀ ਟੱਪਣ ਲੱਗ ਜਾਂਦਾ ਫਿਰ ਖਾਲ ਖਰਾਬ ਹੋ ਜਾਂਦਾ ਸਾਰਾ, ਨਾਲੇ ਵੱਧ ਨੁਕਸਾਨ ਹੁੰਦਾ। ਤੀਹ ਘਰਾਂ ਦਾ ਖਾਲ ਆ ਬਈ, ਆਏ ਅਸੀਂ ਦੋ ਘਰਾਂ। ਇਹ ਹਾਲਾਤ ਹੋਏ ਪਏ ਅੱਜ ਕੱਲ੍ਹ ਲੋਕਾਂ ਦੇ, ਕੋਈ ਨਹੀਂ ਆ ਕੇ ਰਾਜੀ ਵੀ ਸਾਲੋ ਖਾਲ ਹੀ ਨਾ ਰਿਹਾ, ਪਾਣੀ ਕਿੱਥੋਂ ਦੀ ਲਾਉਂਗੇ ਫਿਰ ਫਿਰ ਕਣਕ 'ਚ ਪਾਣੀ ਪਊ, ਫਿਰ ਛਿੱਤਰ ਹੀ ਖਾਓਗੇ। ਦੇਖ ਸਕਦੇ ਹੋ ਆਹ ਏਰੀਆ ਜਮਾ ਡੁੱਬਿਆ ਪਿਆ, ਤਿੰਨ ਤਿੰਨ ਦੋ ਦੋ ਫੁੱਟ ਪਾਣੀ ਬਈ ਮੌਜ ਨਾਲ ਖੜਾ ਇੱਥੇ, ਤਿੰਨ ਤਿੰਨ ਫੁੱਟ। ਆਹ ਡੂੰਘਾ ਵਾਹਣ ਇਹਦੇ ਨਾਲੋਂ ਵੀ। ਆਹ ਝੋਨਾ ਲੱਕ ਲੱਕ ਤੋਂ ਉੱਤੇ ਆਉਂਦਾ ਸੀ, ਤਾਂ ਆਪ ਹੀ ਹਿਸਾਬ ਲਾ ਲਓ ਹੁਣ ਵੀ ਤਿੰਨ ਫੁੱਟ ਪਾਣੀ ਹੋਊਗਾ ਇੱਥੇ ਮੌਜ ਨਾਲ।
ਹਜੇ ਵੀ ਕਣੀਆਂ ਡਿੱਗੀ ਜਾਂਦੀਆਂ ਵੈਸੇ। ਰੈਸਕਿਊ ਆਪਰੇਸ਼ਨ ਕਰ ਰਹੇ ਆ, ਰੈਸਕਿਊ ਆਪਰੇਸ਼ਨ। ਆ ਜਾਓ ਦੋਸਤੋ, ਆ ਜਾਓ, ਜੁੜ ਜਾਓ, ਕਿਸ਼ਤੀਆਂ ਲੈ ਕੇ ਆ ਜਾਓ। ਕਿਸ਼ਤੀ ਲੈ ਕੇ, ਕਿਸ਼ਤੀਆਂ ਮੰਗਾਉਣੀਆਂ। ਪਾਨੇ ਸਿੱਧੂ ਨੂੰ ਫੋਨ ਕਰੋ, ਪਾਨੇ ਸਿੱਧੂ ਨੂੰ ਫੋਨ ਕਰੋ। ਤੇਰੀ ਪੁਆਇੰਟ ਡੱਗ ਪਏ। ਓਏ ਪਾਨੇ ਸਿੱਧੂ ਨੂੰ ਫੋਨ ਕਰੋ। ਆ ਦੇਖ ਸਕਦੇ ਹੋ ਦੋਸਤੋ, ਪਹੀ ਹੈ ਬਈ, ਇਹ ਪਹੀ ਜਮਾ ਖਾਤਮੀ ਹੋ। ਚਲਾ ਨਿਸ਼ਾਨ ਹੀ ਦਿੰਦਾ ਝੋਨੇ ਤੋਂ ਹੀ ਪਹੀ ਹੈ। ਹੈਂ
ਜਲੇਬੀਆਂ ਦਾ ਲੰਗਰ ਕੱਟੇ ਕੋਟੇ ਤੁਹਾਨੂੰ ਕੋਈ ਲੋੜ ਨਹੀਂ ਟੁੱਟ ਜਾਣੇ। ਸਾਨੂੰ ਤਾਂ ਸਮਾਨ ਲਿਆ
ਆਮਲੀ ਬੰਦੇ ਸਾਰੇ ਬਾਈ।
ਵੀਡੀਓ ਬਣਾ ਕੇ ਪਹਿਲਾਂ ਨੂੰ ਆਇਆ ਹੀ ਆ ਚੱਕੀ ਅੱਗੇ ਤੁਰੇ ਜਾਂਦੇ ਅਸੀਂ ਤਾਂ ਹੁਣ ਅੱਗੇ ਤੁਰੇ ਹੀ ਜਾਂਦੇ ਆ ਯਾਰ, ਉਹੀ ਗੱਲ ਫਿਰ ਤੇਰੀ।
ਆਹ ਦੇਖੋ ਜੀ, ਹਾਈ ਤੋਂ ਬਣਵਾਣਾ, ਹਾਈ ਤੋਂ ਬਣਵਾ।
ਇਹ ਜਿਹੜੀ ਮੈਂ ਇੱਕ ਗੱਲ ਕਹਿਣਾ ਹੁੰਨਾ ਬਾਈ,
ਲਓ ਜੀ,
ਚਲੋ ਚਲੋ, ਅਸੀਂ ਗਾਣਾ ਜਿਹਾ ਲਾਉਣਾ ਨਹੀਂ ਸੀਗਾ।
ਆਹ ਮੁੰਡੇ ਇੱਧਰ ਜਾ ਰਹੇ ਆਪਣੇ।
ਬਣਾ ਤਾਂ ਲੈਣ ਦੇ ਨੂੰ।
ਬਣ ਗਈ ਹੁਣ ਅਸੀਂ ਅੱਗੇ ਚੱਲੀਏ।
ਹਾਂ,
ਮੈਂ ਕਹਿੰਦਾ ਗੇਟ ਦੇ
ਇਹ ਤਾਂ ਦੇ ਦਾਂ ਪਾਣੀ।
ਉਹਨੇ ਪੰਜ ਦੀ ਰੱਬ ਕਦੀ ਚੱਕ ਲਿਆ ਆਪਣੀ ਤਾਂ ਕਰੀ ਨਹੀਂ।
ਇਹ ਤਾਂ ਕਮਾਲ ਦੀ ਗੱਲ ਹੈ ਨਾ ਬਾਈ।
ਤੂੰ ਐਂ ਕਰੀ, ਖੁਦ ਦੀ ਮਾਂ ਦੀ ਪੋ ਚੱਕਿਆ ਮਗਰ ਉਹ ਕਾਲਾ ਦੇਖ ਤੂੰ। ਪੈਨਲ ਲਾਈਵ ਹੈ,
ਦੱਸ,
ਦਰਸ਼ਕ ਹੋ ਜਾਂਦਾ ਕਦੇ ਕਦੇ। ਚਲੋ ਬਈ,
ਇਹ ਜਿਹੜੀ ਤੈਨੂੰ ਅਸੀਂ ਗੱਲ ਕਹਿੰਦੇ,
ਚਲੋ ਜੀ, ਤੂੰ ਹੱਥ ਪਰ ਕੋਈ ਸੈਂਟ ਫੋਨ
ਵੱਧ ਤੋਂ ਵੱਧ ਕਰੋ ਬਈ ਸ਼ੇਅਰ।
ਇਹ ਗਾਲੇ ਨਾ ਤੁਰ ਕੇ ਟਾਈਮ ਕਿੱਦਾਂ ਪਰਲੀ ਗੰਨੀ ਚੱਕ ਹੋਰ ਡਿੰਗ
ਪਿੰਡ ਚੋਟੀਆਂ, ਜ਼ਿਲ੍ਹਾ ਮਾਨਸਾ, ਤਹਿਸੀਲ ਸਰਦੂਲਗੜ੍ਹ,
ਕੀ ਲੱਗਦਾ ਮੇਰੇ ਕਿੰਨੇ ਕੁ ਦਿਨਾਂ ਚ ਇਹ ਪਾਣੀ ਸੋ ਅਸੀਂ ਵਿਚਾਰ ਦਿੰਦੇ।
ਸਾਰੇ ਏਰੀਏ ਦਾ ਪਾਣੀ।
ਤੂੰ ਆਪਦੇ ਜਿਹੜਾ ਬੰਦਾ ਫੜਦਾ ਹੁੰਦਾ, ਜਿਵੇਂ ਹੁਣ ਤੂੰ ਪ੍ਰੀਤ ਆ ਉਹ
ਇੱਕ ਗੱਲ ਇਹ ਸ਼ੌਂਕੀ ਸਰਦਾਰ ਤਾਰੀ ਬਾਬਾ ਜੀ ਸਾਡੇ ਕੋਲ, ਬਾਬਾ ਤਾਰੀ ਜੀ ਸਾਡੇ ਕੋਲੇ ਆਏ ਜੀ।
ਇਹ ਇਹ ਹੱਥ ਜੀ ਬਾਬਾ ਇੱਧਰ ਚੱਕ ਜੀ। ਇਹ ਸਾਡੇ ਤਾਰੀ ਬਾਬਾ ਜੀ, ਲੜ ਜਸ ਮਾਰ ਕੇ ਛੱਡੋ।
ਤੇ ਪ੍ਰੀਤ ਇੱਧਰ ਵੀ ਕੈਮਰਾ ਮਾਰਦਾ।
ਤਾਰੀ ਬਾਬਾ, ਇਹ ਤਾਰੀ ਬਾਬਾ ਅੱਜ ਸਾਡੇ ਨਾਲ ਹੈ।
ਖੜ ਜਾ ਖੜ ਜਾ, ਪ੍ਰੀਤ ਇੱਧਰ ਵੀ ਦਿਖਾ ਦੇ।
ਤਾਰੀ ਬਾਬਾ ਸਾਡੇ ਨਾਲ ਅੱਜ।
ਇੱਧਰ ਪ੍ਰੀਤ ਲੰਮੀ ਬਾਂਹ ਕਰਕੇ ਆ ਬੱਦਲ ਲੜਤਾ ਲੋਟ ਤੇ ਪ੍ਰੀਤ ਇੱਧਰ ਵੀ ਦਿਖਾ ਦੇ
ਤਾਰੀ ਬਾਬਾ ਮਾੜਾ ਲੜ ਜਾ ਤਾਂ ਲੋਟ ਕਰ ਲਾ ਬਾਬਾ।
ਕੋਈ ਸੱਪ ਨਾ ਲੜਾ
ਯਾਰ।
ਇਹ ਤਾਰੀ ਬਾਬਾ ਜੀ,
ਲਿਓ, ਛੇਤੀ ਨਿਕਲੋ ਇੱਥੋਂ।
ਤੇ ਤਾਰੀ ਬਾਬੇ ਦਾ ਅੱਜ ਅਸੀਂ ਜੁਗਤਾਂ ਸੁਣੀਆਂ ਬਹੁਤ ਜ਼ਿਆਦੇ, ਬਹੁਤ ਸੌਂਦੇ ਬਾਬਾ ਜੀ,
ਆਜੋ ਆਜੋ, ਰੌਣਕ ਮੇਲਾ ਪੂਰਾ ਲਾਉਂਦੇ ਹੋ
ਪੂਰਾ ਰੌਣਕ ਮੇਲਾ ਲਾਉਂਦੇ ਆ।
ਮੈਨੂੰ ਐ ਲੱਗਦਾ ਮੇਲਾ ਸਿੰਘ ਜੀ ਫੋਨ ਠਿੱਟੋਗੇ, ਟੋਏ ਬਹੁਤ ਨੇ।
ਬਾਬਾ ਤਾਰੀ, ਬਾਬਾ ਤਾਰੀ ਜੀ ਗੱਲ ਤਾਂ ਸੁਣ ਲਓ।
ਹੋਵੇ ਨਾ ਤੁਸੀਂ ਟੱਬਰ ਚ ਭੱਜੋ।
ਤੂੰ ਕੀ ਕੀ ਮੇਰੀ ਗੱਲ ਤਾਂ ਸੁਣ ਲਓ।
ਹਾਂ, ਇਧਰ ਨੂੰ ਰੜਾਣ ਹੀ
ਹਾਂਜੀ,
ਕੀ ਲੱਗਦਾ ਵੀ ਕਿੰਨੇ ਦਿਨਾਂ ਚ ਸੁੱਕ ਸਕਦਾ ਇਹ ਪਾਣੀ?
ਹੈ।
ਪਾਣੀ ਇਹਦਾ ਰੱਬ ਦੇ ਹੱਥ, ਮੈਂ ਤਾਂ ਲੱਗਦਾ ਪਾਣੀ ਦਾ ਨਾਮ।
ਹੂੰ ਨਹੀਂ ਵੈਸੇ ਜੇ ਮੰਨ ਕੇ ਚਲੋ ਵੀ ਮੀਂਹ ਹਟ ਗਿਆ, ਧੁੱਪਾਂ ਲੱਗਣ ਲੱਗ ਗਈਆਂ।
ਨਹੀਂ ਝੋਨੇ ਜਦੋਂ
ਅੱਛਾ,
ਹੂੰ
ਆਪਣੇ ਝੋਨੇ ਪੱਕਣ ਤਾਂ ਹੀ ਪਾਣੀ ਦੀ ਲੋੜ ਨਹੀਂ ਹੈਗੀ।
ਅਸੀਂ ਤਾਂ ਚਾਹੁੰਦੇ ਜੀ ਧੁੱਪਾਂ ਲੱਗਣੀ ਨਾ।
ਅੱਛਾ, ਆਈ ਰਹੇ ਤੇ ਆਮਲੀ ਮਰ ਜਾਣਗੇ ਆਮਲੀ।
ਹਾਂ, ਇਹ ਗੱਲ ਕੋਈ ਗੱਲ ਨਹੀਂ, ਉਧਰ ਅੱਧਾ ਪੰਜਾਬ ਡੁੱਬਿਆ ਤੇ ਇੱਥੇ ਡੁੱਬਿਆ ਕੀ ਹੋਊ ਫਿਰ।
ਬਈ ਇਹ ਆ ਸਾਡੇ ਤਾਰੀ ਬਾਬਾ ਜੀ, ਕਰੋ ਦਰਸ਼ਨ ਸਾਰੇ।
ਇਹ ਅਸੀਂ ਯੂਪਲ ਚਾਹੁੰਦੇ ਆ ਸਾਰੇ ਪੰਜਾਬ ਨੂੰ।
ਅਸੀਂ ਤਾਂ ਚਾਹੁੰਦੇ ਉਹ ਪਿੰਡ ਆ ਸਾਡਾ ਸਾਹਮਣੇ ਚੋਟੀਆਂ, ਅੱਧਾ ਡੁੱਬਿਆ।
ਅੱਜ ਸਾਨੂੰ ਤਾਰੀ ਬਾਬਾ ਫਸ ਗਿਆ ਸੀ ਇੱਥੇ ਮੀਂਹ 'ਚ।
ਸਾਡਾ ਖੇਤ ਆਉਣ ਹੋ ਗਿਆ, ਕਹਿੰਦਾ ਮੈਂ ਵੀ ਨਾਲ ਹੀ ਚੱਲਦਾ। ਮੈਂ ਚਲੋ ਆ ਜਾਓ ਭਾਈ।
ਅਸੀਂ ਤਾਂ ਇਹੀ ਬੇਨਤੀ ਕਰਦੇ ਆਂ
ਬਾਬਾ ਕੋਈ ਗੱਲ ਤਾਂ ਸੁਣਾ ਦਿਓ ਪੁਰਾਣੀ ਟਰੱਕ ਦੀ।
ਸਹੀ ਦੱਸੀ ਜਾਵੇ ਕਿੱਥੇ।
ਬਾਬਾ ਕੋਈ ਟਰੱਕ ਦੀ ਗੱਲ ਤਾਂ ਸੁਣਾ ਦਿਓ ਪੁਰਾਣੀ, ਪੁਰਾਣੀ ਟਰੱਕ ਦੀ ਗੱਲ ਸੁਣਾ ਦਿਓ ਕੋਈ।
ਇੱਕ
ਟਰੱਕ ਕਰਾ ਭਾਈ, ਮੈਂ ਇਹ ਜਿਹੇ ਪਾਣੀ ਵਿੱਚ ਦੀ ਲੰਘਾਇਆ ਪੱਚੀ ਬੰਦੇ ਤੋਂ।
ਅੱਛਾ ਅੱਛਾ,
ਮੇਰੇ ਨਾਲ ਦਾ
ਕਿਆ ਟਰੱਕ ਲੰਘਾ
ਤੇ ਮੈਂ ਤਾਂ ਐ ਸੁਣਿਆ ਸੀਗਾ, ਕਹਿੰਦੇ ਤੁਸੀਂ ਖੂਹ ਚੋਂ ਟਰੱਕ ਵੀ ਕੱਢ ਲਿਆ ਸੀ ਹਨਾ, ਗੁਟਕਾ ਲਾ ਕੇ
ਕਨੈਕਟਰ ਸੌਂ ਗਿਆ। ਹਾਂ, ਕਨੈਕਟਰ ਸੌਂ ਗਿਆ ਮੇਰੇ ਨਾਲ ਦਾ। ਉਹ ਮੈਂ ਮੈਂ ਵਿਚਾਲੇ ਜਾ ਕੇ ਮਾਰਾ ਥਾਪੜਾ।
ਟੋਆ ਪੱਟ ਕੇ। ਅੱਛਾ ਅੱਛਾ, ਫੇਰ ਕਹੀ ਐ ਕਸੀਆ ਨਾ ਧਰਦੀ ਸਿਰ ਚ।
ਕਹਿੰਦਾ ਨਾ, ਮੈਂ ਕਿਹਾ ਤੈਨੂੰ ਮੰਨਿਆ ਪਿਆ ਮੈਂ ਨੀ।
ਅੱਛਾ ਫੇਰ ਜੀ
ਇੰਨੀ ਕੀ ਗੱਲ ਹੀ ਆ ਜਾ
ਮੈਂ ਸੁਣਿਆ ਤੁਸੀਂ ਪੇਚਕਸ ਵੀ ਮਾਰਿਆ ਸੀ ਆਪਦੇ ਚੇਲੇ ਦੇ ਹਨਾ, ਪੇਚਕਸ ਮਾਰਿਆ ਸੀ ਚੇਲੇ ਦੇ।
ਹੈ ਨਾ। ਇਹ ਗੱਲ ਝੂਠ ਆ, ਹੁਣ ਤੂੰ ਕੇਸ ਪਾਉਣ ਨੂੰ ਫਿਰਦਾ ਮੇਰੇ ਤੇ।
ਨਾ ਮਾਰਿਆ ਸੀ ਨੌ ਤੇ, ਨੌ ਤੇ ਆਹ ਕਸੀਆ ਨਾ ਮਾਰੇ, ਮੈਨੂੰ ਐ ਲੱਗਦਾ।
ਹਾਂ, ਡੋਕੇ ਮੰਗਦਾ ਜੀ ਮੰਗਦਾ ਕੀ ਹੋਇਆ?
ਤੂੰ ਕੈਮਰਾ ਲੈ ਕੇ ਅੱਗੇ ਆ ਜਾ।
ਅਸੀਂ ਲੋਹ ਲਾ
ਹਾਏ ਦਾ ਬਈ ਸੋਨੂੰ ਅਸੀਂ ਪਹਾੜ ਡਿੱਗਿਆ ਵੀ ਦਿਖਾਵਾਂਗੇ ਅੱਗੇ, ਪਹਾੜ ਵੀ ਡਿੱਗੇ ਹੋਏ ਨੇ।
ਕਾਲਾ ਕਾਲਾ ਪਹੁੰਚੇ ਨਹੀਂ ਸੀ ਉੱਥੇ, ਭੱਜ ਗਿਆ ਉਹ ਨਾ ਪਾਣੀ ਤੇ ਮੁੜ ਗਿਆ।
ਕਾਲਾ ਆ ਗਿਆ ਸੀ, ਮੁੜ ਗਿਆ ਉਹ।
ਦੇਖ ਕੇ ਮੁੜ ਗਿਆ ਉਹ, ਉਹ ਦੇਖ ਕੇ ਮੁੜ ਗਿਆ, ਘਾਰੇ ਪਏ ਹੋਏ।
ਜਦੋਂ ਮੈਂ ਤੁਹਾਡੇ ਕੋਲੇ ਆਇਆ ਉਦੋਂ
ਖੇਤ ਪਹੁੰਚੇ ਨਹੀਂ,
ਦੇਖੋ ਦੋਸਤੋ ਝੋਨੇ ਦਾ ਹਾਲ, ਦੋ ਦੋ
ਵਾਪਸ ਵਗ ਖੇਤ ਪਹੁੰਚੇ ਪਹੁੰਚਿਆ।
ਐਵੇਂ ਤਾਂ ਕਹਿ ਜਾਂਦਾ
ਫੁੱਟ ਪਾਣੀ ਖੜਾ ਹੈ ਬਈ।
ਹੁਣ ਉਹ ਮੈਨੂੰ ਕਾਲਾ ਹੀ ਲੱਗਦਾ।
ਬਾਬਾ ਜੀ, ਬਾਬਾ ਜੀ, ਬਾਬਾ ਜੀ, ਮਾੜਾ ਝੋਨੇ ਚ ਹੋਇਓ, ਝੋਨੇ ਚ ਹੋਇਓ ਮਾੜਾ ਜਿਹਾ।
ਪ੍ਰੀਤ ਕੈਮਰਾ ਮਾਰੋ, ਕਾਲਾ ਹੀ ਲੱਗਦਾ ਆਪਾਂ ਨੂੰ।
ਇਹ ਝੋਨਾ ਤੂੰ ਨਾ ਕਿਸੇ ਨਾਲ ਲੜਵਾ ਦੀ ਮੈਂ ਤੈਨੂੰ।
ਨਹੀਂ ਨਹੀਂ ਆਪਣੀ ਐ
ਇਹ ਤਾਂ ਥੋੜਾ ਹੀ ਆ ਯਾਰ, ਇੱਧਰਲੇ ਚ ਹੋ ਜਾਂਦਾ ਉਹ ਸਾਡੇ
ਆ ਦੇ। ਨਹੀਂ ਬਸ ਦੋ ਫੁੱਟ ਪਾਣੀ ਤਾਂ ਹੈਗਾ,
ਹੋ ਉੱਥੇ ਹੋਣਾ ਸੀ ਪ੍ਰੀਤ ਕੈਮਰਾ ਨਾ ਤੂੰ ਉੱਥੇ ਮਾਰਿਆ।
ਹੈ।
ਦੋ ਫੁੱਟ ਪਾਣੀ।
ਦੋ ਫੁੱਟ ਵਾਲੀ ਕਿਹੜੀ ਗੱਲ ਆ ਭਲਿਆ ਮਾਨਸ, ਇਹਦੇ ਆਪਾਂ ਤਾਂ ਤੁਰੇ ਫਿਰਦੇ, ਪਾਣੀ ਤਾਂ ਬਹੁਤ ਤੁਰੇ ਫਿਰਦੇ
ਅੱਗੇ ਦੇਖ ਕੇ ਤੁਰਿਆ ਕਰੋ।
ਪਾਣੀ ਤਾਂ ਇੱਕ ਸੌ ਸੱਠ ਥੱਲੇ ਹੈ ਚੋਆ
ਤੂੰ ਐ ਕੁੱਟ ਕੇ ਜੇ ਬੋਲਦਾ
ਕਰਦੇ।
ਤੇ ਲਾ ਲਾ।
ਓਏ, ਕੁੱਟ ਕੇ ਜੇ ਬੋਲਦਾ ਤੂੰ।
ਇਹ ਸ਼ੌਂਕੀ ਸਰਦਾਰ ਬਾਈ ਜੀ।
ਇਹ ਉਹਦੇ ਭਰਾਤਾ ਜੀ ਨੇ, ਸ਼ੌਂਕੀ ਸਰਦਾਰ ਦੇ ਭਰਾਤਾ ਜੀ ਨੇ।
ਦੋਸਤੋ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ, ਲਾਇਕ ਜ਼ਰੂਰ ਕਰ ਦਿਆ ਕਰੋ ਬਾਈ ਵੀਡੀਓ ਨੂੰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੇ ਏਰੀਏ 'ਚ ਮੀਂਹ ਪਿਆ, ਕਿਹੜੇ 'ਚ ਜ਼ਿਆਦਾ ਮੀਂਹ ਹੈ, ਕਿਹੜੇ 'ਚ ਪਿਆ ਨਹੀਂ, ਜ਼ਰੂਰ ਦੱਸਿਓ ਕਮੈਂਟ ਕਰਕੇ।
ਕਾਲਾ ਕਹਿੰਦਾ ਮੈਂ ਇਕੱਲੇ ਹੀ ਉਹ ਟੋਆ ਭਰ। ਕਾਲਾ ਮੈਨੂੰ ਤਾਂ ਲੱਗਦਾ ਤੁਹਾਡੇ ਵਾਲਾ ਹੀ ਹੋਣਾ।
ਆਪਣਾ ਏਰੀਆ ਚੋਟੀਆਂ ਬਾਈ, ਜ਼ਿਲ੍ਹਾ ਮਾਨਸਾ, ਸਰਦੂਲਗੜ੍ਹ। ਤੇ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਤੇ ਲਾਈਕ ਜ਼ਰੂਰ ਕਰਿਓ ਵੀਡੀਓ ਨੂੰ ਵੀ ਕਿੱਥੇ ਮੀਂਹ ਪਿਆ, ਕਿੱਥੇ ਨਹੀਂ ਪਿਆ, ਕਿੱਥੇ ਥੋੜਾ ਕਿੱਥੇ ਜ਼ਿਆਦਾ।
ਡੁੰਮ ਅੱਜ ਕੇ ਚੋਟ ਵਾਲਿਆਂ ਵਿਚਾਲੇ ਆ ਜਾਂਦਾ ਕਹਿੰਦੇ, ਮੜਾ ਦੱਸ ਦੇ, ਡੁੰਮ ਤੇ ਆਲੀ ਦੇ ਵਿਚਾਲੇ ਆ ਜਾਂਦਾ ਚੋਟ।
ਨਹੀਂ ਇਹ ਪੰਜ ਪਿੰਡਾਂ ਦੇ ਸੈਂਟਰ 'ਚ ਆ ਪਿੰਡ ਆਪਣਾ, ਤੁਹਾਨੂੰ ਇਹੀ ਤਾਂ ਅਕਲ ਨਹੀਂ ਕੰਜਰ ਦਿਓ।
ਇਹ ਜਿਹੜਾ ਆਪਣਾ ਮੇਨ ਰੋਡ ਤੋਂ
ਹਾਂ
ਮੇਨ ਰੋਡ ਤੋਂ ਚੜ੍ਹਦੇ ਵਾਲੇ ਪਾਸੇ ਅੱਠ ਕਿਲੋਮੀਟਰ ਪਿੰਡ ਪੈ ਜਾਂਦਾ ਇਹ ਚੋਟ।
ਆਹ ਦੇਖੋ ਬਈ ਸਾਰਾ ਇੱਕ ਸਾਰੀ ਹੋ ਗਿਆ ਜਮਾ।
ਹਾਂ ਭਾਈ,
ਜਿਹੜਾ ਪੰਜ ਫੁੱਟ ਉੱਚਾ ਵਾਹਣਾ ਉਹ 'ਚ ਵੀ ਓਨਾ ਪਾਣੀ ਆ, ਜਿਹੜਾ
ਹਾਲੇ ਤਾਂ ਹੋਇਆ ਨਹੀਂ ਕਹਿੰਦਾ।
ਤੇ ਹਜੇ ਛੱਬੀ ਤਾਈਂ ਦੱਸਿਆ ਮੀਂਹ, ਅੱਜ ਕਿੰਨੀ ਹੋ ਗਈ ਪ੍ਰੀਤ?
ਨੀਵਾਂ ਉਹ ਤਾਂ ਹੋਣੀ ਹੋਣਾ।
ਮੈਂ ਤਾਂ ਇਹੀ ਕਹੂੰ ਕਿ ਪ੍ਰਬੰਧ ਕਰ ਕਰ।
ਬਾਬਾ ਜੀ, ਤਾਰੀ ਬਾਬਾ, ਕੋਈ ਗੱਲ ਸੁਣਾ ਦਿਓ, ਕੋਈ ਗੱਲ ਸੁਣਾਓਗੇ?
ਓਏ ਓ ਕਾਲਾ ਓਏ, ਅਸੀਂ ਵੀ ਟੋਕ ਕੇ ਮੰਗਦਾ
ਤਾਰੀ ਤੈਨੂੰ ਦੇਖ ਕੇ ਜਾਣ ਕੇ ਆਇਆ ਹੁਣ ਉਹ, ਜਾਣ ਕੇ ਆਇਆ ਵੀ
ਜਾਣ
ਪ੍ਰੀਤ, ਮੇਰੇ ਨਾਲ ਘਟਨਾ ਵਾਪਰ ਗਈ ਆਉਂਦੇ ਨੂੰ।
ਨਾਲ ਭਰਾਉ।
ਆਉਂਦੇ ਨੇ।
ਭੈਣ ਦੇਣੇ ਦਾ ਐਡਾ ਕ ਸੱਪ ਮੇਰੇ ਪੈਰਾਂ 'ਚ ਵੱਜਿਆ ਸੀ। ਫਿਰ ਮੈਂ ਮਾਰਿਆ ਨਹੀਂ, ਛੱਡਤਾ। ਮੈਂ ਕਿਹਾ ਵਿਚਾਰਾ ਕੱਢ ਭਾਲਦਾ।
ਇਹ ਇਹ ਪੱਗ ਵਾਲਾ ਸ਼ੌਂਕੀ ਸਰਦਾਰ ਹੈ ਜੀ। ਇਹ ਸ਼ੌਂਕੀ ਸਰਦਾਰ ਨਹੀਂ, ਕੀ ਉਹਦਾ ਨਾਂ? ਹੈਂਗਰ ਪੇਜ ਕੀ ਆ ਉਹਦਾ ਨਾਂ? ਸਾਡੇ ਕੋਲੇ ਬਈ ਕਰੈਕਟਰ ਬਹੁਤ ਨੇ ਪਰ ਇਕੱਠੇ ਨਹੀਂ ਹੁੰਦੇ।
ਆ ਭੈਣ ਦਰਿਆ ਬਣਾ ਬਣਾ ਕਿਸ਼ਤੀ ਲੈ ਗਿਆ ਹੁਣ ਕਿਸ਼ਤੀ।
ਵੀਡੀਓ ਅਸੀਂ ਜ਼ਰੂਰ ਪਾਉਣ ਲੱਗ ਜਾਈਏ ਦੁਬਾਰੇ। ਗੱਲ ਕਰ, ਸਾਡੇ ਕਰੈਕਟਰ ਨਹੀਂ ਇਕੱਠੇ ਹੋ ਸਕਦੇ।
ਪਹੀ ਪਹੀ
ਇਕੱਠੇ ਊਂ ਬਹੁਤ ਨੇ ਸਾਡੇ ਕਰੈਕਟਰ।
ਪਹੀ ਬਾਬਾ ਘਾਟਾ ਭਾਈ ਉਰੇ ਆ ਜਾ। ਪਰਲੇ ਦਾ ਦੋ ਬੰਨ ਰੱਖਿਆ ਸੀ
ਆਪਣਾ ਇੰਸਟਾਗ੍ਰਾਮ ਬਾਈ ਆਈਡੀ ਹੈਗੀ ਇੰਸਟਾਗ੍ਰਾਮ ਦੀ, ਉਹਨੂੰ ਵੀ ਜ਼ਰੂਰ ਫੋਲੋ ਕਰਿਓ।
ਉਹ ਵਿਚਾਰੇ ਅਸੀਂ ਕੋ ਪਾਣੀ ਤੋਂ ਨਿਕਲ ਬਾਹਰ
Dandiwal_likhari,
ਉਹਨਾਂ ਲਈ
ਚੋਟੀਆਂ ਵਾਲਾ ਲਿਖਾਰੀ ਫੇਸਬੁੱਕ ਆਈਡੀ ਆਪਣੀ, ਉਹਤੇ ਵੀਡੀਓ ਪਾਉਣੇ ਹੁੰਨੇ ਆ। ਤੇ ਬਾਈ ਸਬਸਕ੍ਰਾਈਬਰ ਸਬਸਕ੍ਰਾਈਬ ਜ਼ਰੂਰ ਕਰਿਓ ਆਪਣੇ ਚੈਨਲ ਨੂੰ, ਸਬਸਕ੍ਰਾਈਬਰ ਘੱਟ ਨੇ ਆਪਣੇ। ਤੇ ਵੀਡੀਓ ਨੂੰ ਲਾਈਕ ਕਰਿਓ, ਲਾਈਕ ਤਾਂ ਯਾਰ ਕਰਦੇ ਨਹੀਂ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ। ਇਧਰ ਚਾਈਨਾ ਸਾਹਿਬ ਜੀ ਆ ਗਏ। ਹੋਰ ਚਾਈਨੇ
ਆ ਮੇਰੇ ਵਾਲੇ ਚੋਏ
ਤੰਬੀ ਜੀ ਪਾਈ ਫਿਰਦਾ ਕੰਜਰ ਦਾ, ਇਕੱਠਾ ਹੋਈ ਜਾਂਦਾ ਸੀ, ਤੁਰਦਾ ਦੇਖੀ ਜਿਵੇਂ ਪਾਥੀਆਂ ਤੇ ਕਾਂ ਤੁਰਦਾ ਹੁੰਦਾ। ਦਰਸ਼ਕਾਂ ਨੂੰ ਹੈਲੋ ਕਰਦੇ, ਸਤਿ ਸ੍ਰੀ ਅਕਾਲ ਬੁਲਾ ਦੇ।
ਠੀਕ ਆ ਜੀ।
ਹੋਰ ਠੀਕ ਹੋ? ਕਦੇ ਕਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਠੀਕ ਹੈ ਜੀ, ਵਧੀਆ ਜੀ, ਵਧੀਆ। ਚੈਨਲ ਨੂੰ ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਰੋ ਜੀ।
ਸਬਸਕ੍ਰਾਈਬ ਸਬਸਕ੍ਰਾਈਬ।
ਵੀਡੀਓ ਬਣਾ ਰਹੇ ਭਾਈ।
ਆ
ਮੀਂਹ ਬਹੁਤ ਵੱਡਾ ਹੈ, ਬਹੁਤ ਭਾਰੀ ਮੀਂਹ ਆ ਭਾਈ।
ਮੀਂਹ ਕਿੰਨਾ ਕਾ ਪਏ ਹੋਊਗਾ? ਤੀਹ ਤੀਹ ਉਂਗਲਾਂ ਹਨਾ, ਵੀਹ ਵੀਹ ਉਂਗਲਾਂ ਤਾਂ ਮੌਜ ਨਾਲ ਹੀ ਹੈ।
ਹਾਂ ਹਾਂ, ਮੀਂਹ ਹੈਗਾ।
ਵੀਹ ਪੱਚੀ ਕੱਲ ਪਈ ਵੀ ਐ ਮੰਨ ਲਾ ਵੀ ਕੱਲ ਦੋ ਵਜੇ ਦਾ ਪਈ ਜਾਂਦਾ ਤੇ ਦੇਖ ਲੈ ਤੂੰ ਟਾਈਮ ਹੁਣ ਦਸ ਵੱਜਣ ਵਾਲੇ ਆ।
ਗੇੜੇ ਗੇੜੇ ਦੇ ਦੇ ਹੁੰਦਾ ਜੀ। ਹਾਂ, ਦੋ ਵਜੇ ਪਈ ਜਾਂਦਾ ਜੀ। ਬਾਰਿਸ਼ ਵਾਲੇ ਵੀ ਬਹੁਤ ਦੱਸੀ ਹੈ ਭਾਈ ਤਰੀਕ ਚ ਇੱਕ ਹੜ੍ਹ ਬਹੁਤ ਵੱਡੇ ਨੇ।
ਹੂੰ ਤਿੰਨ ਦਿਨ ਦੱਸਿਆ, ਤਿੰਨ ਦਿਨ
ਪ੍ਰੀਤਾ, ਜਿਹੜੀ ਮੇਨ ਗੱਲ ਹੈ ਨਾ, ਆਪਾਂ ਉਹ ਦਿਖਾ ਦਈਏ ਵੀ ਸਾਨੂੰ ਨਾ ਇੱਥੇ ਦੋ
ਜਿਹੜਾ ਇਹ ਪੰਜ ਘਰਾਂ
ਹਾਂ ਭਾਈ,
ਹਜ਼ਾਰ ਗੱਟੇ ਦੀ ਲੋੜ ਹੈ।
ਦੋ ਹਜ਼ਾਰ ਗੱਟਾ ਲੱਗ ਜੂ।
ਪੰਜ ਘਰਾਂ ਪੰਜ ਘਰਾਂ ਨੂੰ ਜਿਹੜਾ ਇਹ ਰੋਕ ਆ ਪਹੀ ਆਉਂਦੀ ਹੈ
ਹੋ ਦੇਖ ਸਕਦੇ ਹੋ ਦੋਸਤੋ ਕਿਵੇਂ ਜਾਂਦਾ। ਪੰਜ ਘਰਾਂ ਨੂੰ ਕੋਈ ਵੀਹ ਘਰਾਂ ਨੂੰ ਆਉਂਦੀ ਹੈ ਪਈ ਇਹ।
ਹਾਂ,
ਮੇਨ ਪਹੀ ਹੈ
ਹੈਂ
ਪਿੰਡ ਦਾ ਮੇਨ
ਇਹ।
ਪਾਣੀ ਦੀ ਮੈਂ
ਆਪਣੇ ਬਾਈ ਜੀ ਜਿਹੜੇ ਢੱਡਰੀਆਂ ਵਾਲੇ ਨੇ, ਉਹਨਾਂ ਦੇ ਖੇਤ ਕੋਲ ਦੀ ਮੁੜਦੀ।
ਸਹੀ ਹੈ।
ਦੋਸਤੋ, ਇੱਥੇ ਨਹੀਂ ਟੱਕ ਧਰਿਆ
ਅਸੀਂ ਨਹੀਂ ਕਹਿੰਦੇ ਕਿ ਉਹ ਹੋਈ ਵੀ ਜਿਹੜਾ ਇਹ ਸ਼ਾਮ ਤੱਕ ਜਦੋਂ ਵੀ ਇੱਥੇ ਗੱਟਾ ਲੈ
ਵੀ ਆਹ ਪਾਣੀ ਤਾਂ ਰੋਕ ਲੋ ਕਿਆਰੇ ਦਾ।
ਹਾਂ, ਚਲਾਉਣਾ ਪਏਗਾ
ਹੈਂ
ਘਰ ਘਰ ਦਾ
ਉਹਦਾ ਗੱਲ ਹੈ।
ਮੇਰੇ ਉਹ ਤਾਂ ਝੂਠੀ ਬਹੁਤ ਲਾਈ ਮੈਂ ਭਰਾਵਾ, ਮੈਂ ਕਿਹਾ ਬੰਦ ਨਹੀਂ ਹੋਇਆ ਮਾਲਾ ਹੁਣ ਸਾਲਾ।
ਉਹ ਨਹੀਂ ਹੁੰਦਾ ਬਈ, ਉਹਦਾ ਗੱਟੇ ਭਰ ਕੇ ਰੱਖਣੇ ਪੈਣਗੇ।
ਗੱਟੇ ਭਰ ਕੇ ਰੱਖਾਂਗੇ ਗੱਟੇ ਨਾਲ।
ਆਹ ਦੇਖੋ ਦੋਸਤੋ, ਇੱਥੇ ਸਾਨੂੰ ਦੋ ਹਜ਼ਾਰ ਗੱਟੇ ਦੀ ਲੋੜ ਹੈ।
ਬਹੁਤ ਵੱਡਾ ਪਟਵਾਟਾ ਹੈ। ਹਾਂ, ਦੋ ਹਜ਼ਾਰ ਗੱਟੇ
ਇੱਥੇ ਸਾਨੂੰ ਦੋ ਹਜ਼ਾਰ ਗੱਟੇ ਦੀ ਲੋੜ ਹੈ।
ਪਹਿਲੇ ਮਾੜੇ ਨੇੜੇ ਲੈ ਗਿਆ
ਆਹ
ਪ੍ਰੀਤ ਮੱਲਾ। ਇਹ ਮੰਨ ਲਾ ਮੇਨ ਰਸਤਾ ਹੈ ਜਿਹੜਾ ਇਹ ਆਪਣੇ ਚਾਰ ਪੰਜ ਘਰਾਂ ਨੂੰ ਜਾਂਦਾ ਹੈ।
ਹਾਂਜੀ,
ਇਹਦੇ ਤੇ ਤਕਰੀਬਨ ਕਿੰਨਾ ਕੁ ਗੱਟਾ ਲੱਗ ਜੂ?
ਇਹ ਹੁਣ ਤਾਂ ਦੋ ਹਜ਼ਾਰ ਗੱਟੇ ਨਾਲ ਸਰਦਾ ਹੈ ਤੇ ਸ਼ਾਮ ਨੂੰ ਚਾਰ ਹਜ਼ਾਰ ਗੱਟਾ ਲੱਗ ਜੂ ਹੈ।
ਲੱਗ
ਲੱਗ ਜੂ ਚਾਰ।
ਲੱਗ ਜੂਗਾ।
ਹਾਂ, ਕਿਉਂਕਿ ਜਦੋਂ ਮੈਂ ਪਹਿਲਾਂ ਆਇਆ ਸੀ ਨਾ, ਉਦੋਂ ਘੱਟ ਸੀ, ਤੇ
ਹਾਂ,
ਹੁਣ ਇਹ ਜ਼ਿਆਦੇ ਖੁਰ ਗਿਆ।
ਹੁਣ ਤਾਂ ਮੀਂਹ ਫੇਰ ਆ ਗਿਆ ਤੇ ਫੋਨ ਲੁਕਾਉਣਾ ਨਹੀਂ ਪਤਾ ਕੁਛ ਮੱਚ ਜੇ ਇਹਦਾ।
ਆਹ ਦੇਖੋ ਜੀ, ਬਹੁਤ ਵੱਡਾ ਪਟਵਾਟਾ ਪੈ ਰਿਹਾ ਹੈ, ਕੋਈ ਨਹੀਂ ਰੋਕ ਸਕਦਾ।
ਦੇਖ, ਦੱਸ ਮਾੜਾ ਦਰਸ਼ਕਾਂ ਨੂੰ ਨੁਕਸਾਨ ਹੋ ਰਿਹਾ ਨਾ।
ਨਿਸ਼ਕਾਨ ਦਾ ਘਰ ਹੈ ਜੀ। ਹਾਂ, ਪੂਰਾ ਹੋ ਰਿਹਾ ਹੈ। ਕਹਿੰਦੇ ਗੱਟੇ ਗੱਟੇ ਦੀ ਲੋੜ ਹੈ।
ਪਾਣੀ ਤੇ ਉਹ ਪਾਣੀ ਤੇ ਉਹ ਕਹਿੰਦੇ ਆਪ ਹੀ ਰਾਹ ਲੱਭ ਲੈਂਦੇ ਹੁੰਦੇ ਆ ਪਾਣੀ ਤੇ ਉਹ।
ਹਾਂ,
ਇਹ ਮੱਲਾ ਜਿਹਦੇ ਆਪਾਂ
ਹਰਪਾਲ ਵੀ ਆ ਗਿਆ ਉੱਤੋਂ ਕਹਿੰਦੇ।
ਚਲੋ ਧੰਨਵਾਦ ਦੋਸਤੋ, ਮਿਲਦੇ ਆ ਨਵੀਂ ਵੀਡੀਓ ਨਾਲ।
ਜੇ ਆਪਾਂ ਹਰਪਾਲ ਨੂੰ ਮੋੜ ਦਈਏ ਵੀ ਤਾਇਆ ਤੁਸੀਂ ਨਾ ਆਓ ਇੱਧਰ ਨੂੰ।
ਧੰਨਵਾਦ। ਬਸ ਓਏ ਮਰੀ ਜਾਂਦਾ।
ਜਿਹੜੀ ਆਪਾਂ ਇਲੈਕਟ੍ਰੋਨਿਕ ਸਕੂਟੀ ਲਈ ਫਿਰਦੇ ਆ, ਮੈਨੂੰ ਲੱਗਦਾ ਨਹੀਂ।
ਮੈਨੂੰ ਭਾਈ ਆ ਗਈ ਫੋਟੋ ਮੇਰੇ ਵਿੱਚ।
ਹਾਂ, ਕਿਉਂਕਿ ਬੈਟਰੀ ਥੋੜਾ ਖਰਾਬ ਹੋ। ਲੈ ਹੁਣ ਆਪਾਂ ਬੰਬੂ ਦਾ ਸਟਾਰਟ ਕਰ ਲਈਏ।
ਮੈਂ ਮੱਲਾ ਮੋੜ ਲਿਆ ਮੋਟਰਸਾਈਕਲ।